ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ subscribe ਜ਼ਰੂਰ ਕਰ ਲਓ ਜੋ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਜਲਦ ਪਹੁੰਚ ਸਕਣ। ਜੇ ਅੱਜ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ ਛਤਰੀ fiber ਵਾਲੀ, ਦੇਖ ਸਕਦੇ ਹੋ ਤੁਸੀਂ। ਨਵਾਂ ਮਾਡਲ ਛਤਰੀ ਆ, ਦੇਖ ਸਕਦੇ ਹੋ। ਸਵਰਾਜ 741 ਦੇ ਲੱਗੀ ਹੋਈ ਛਤਰੀ ਆ, fiber ਵਾਲੀ ਛਤਰੀ ਆ, ਲਾਈਟਾਂ ਵਾਲੀ ਛਤਰੀ ਆ, ਦੇਖ ਸਕਦੇ ਹੋ। ਨਵਿਆਂ ਵਰਗੀ ਛਤਰੀ ਆ ਬਿਲਕੁਲ। ਥੋੜਾ ਟਾਈਮ ਪਹਿਲਾਂ ਹੀ ਵੀਰ ਕੰਨਿਓ ਲਵਾਈ ਗਈ ਸੀ। ਇਸ ਨੂੰ ਸੇਲ ਕਰਨਾ ਵੀਰ ਨੇ। ਜੇ ਕਿਸੇ ਕੋ ਵੀਰ ਨੇ ਖਰੀਦਣੀ ਹੋਵੇ, ਚਾਹਵਾਨ ਹੋਵੇ ਛਤਰੀ ਦਾ, ਤਾਂ ਖਰੀਦ ਸਕਦਾ। ਦੇਖ ਸਕਦੇ ਹੋ, ਉੱਪਰਲੀ ਉੱਪਰਲੀ ਇਕੱਲੀ ਛੱਤ ਵੇਚਣੀ ਆ। ਦੇਖ ਸਕਦੇ ਹੋ ਵੀਰੋ ਤੁਸੀਂ, ਅੰਦਰਲੇ ਪਾਸੋਂ ਛਤਰੀ ਬਹੁਤ ਸਾਫ਼ ਆ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, 7500 ਰੁਪਈਆ ਡਿਮਾਂਡ ਕੀਤੀ ਗਈ ਆ। ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ subscribe, share, like ਕਰਕੇ ਆਊਗਾ, ਉਸ ਦਾ ਵੀਰ ਸਪੈਸ਼ਲ ਮਾਣ ਤਾਣ ਕਰਨਗੇ। ਉੱਪਰਲੀ ਉੱਪਰਲੀ fiber ਦੀ ਛੱਤ ਵੇਚਣੀ ਆ, ਦੇਖ ਸਕਦੇ ਹੋ, ਬਗੈਰ ਯੂ ਪੈਪ ਤੋਂ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9877217040 ਤੇ ਤੁਸੀਂ ਵੀਰ ਨੂੰ ਫੋਨ ਕਰਕੇ ਛਤਰੀ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਲਾਈਟਾਂ ਲੂਟਾਂ ਸਭ ਕੁਝ ਵਿੱਚ ਹੀ ਮਿਲਣੀ ਆ ਛਤਰੀ ਦੇ ਲੱਗੀਆਂ ਹੋਈਆਂ। ਨਵਿਆਂ ਵਰਗੀ ਛਤਰੀ ਆ, ਦੇਖ ਸਕਦੇ ਹੋ ਤੁਸੀਂ। ਕਿਸੇ ਪਾਸੋਂ ਟੁੱਟੀ ਭੱਜੀ ਨਹੀਂ ਛਤਰੀ, ਬਹੁਤ ਸਾਫ਼ ਕੰਡੀਸ਼ਨ ਦੀ ਛਤਰੀ ਆ, ਦੇਖ ਸਕਦੇ ਹੋ ਵੀਰੋ। ਸਵਰਾਜ ਦੀ ਛਤਰੀ ਆ, 744 ਦੇ ਲੱਗੀ ਹੋਈ ਆ, ਦੇਖ ਸਕਦੇ ਹੋ। ਓਰੀਜਨਲ ਪੇਂਟ ਦੇ ਵਿੱਚ ਪਈ ਆ ਛਤਰੀ। ਦੇਖ ਪਰਖ ਕੇ ਤੁਸੀਂ ਛਤਰੀ ਖਰੀਦ ਸਕਦੇ ਹੋ। ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ subscribe ਜ਼ਰੂਰ ਕਰ ਲਓ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।